ਦਿੱਲੀ ਧਮਾਕੇ ਤੋਂ ਬਾਅਦ ਬਰਨਾਲਾ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਅਲਰਟ ਦੇ ਉੱਤੇ ਹੈ, ਜਿੱਥੇ ਦੇਰ ਰਾਤ ਐਸਐਸਪੀ ਬਰਨਾਲਾ, ਡੀਐਸਪੀ, ਐਸਪੀ ਅਤੇ ਐਸਐਚਓ ਰੈਂਕ ਦੇ ਅਧਿਕਾਰੀਆਂ ਦੇ ਵੱਲੋਂ ਚੌਦਾਂ ਜਗ੍ਹਾ ਦੇ ਉੱਪਰ ਨਾਕਾਬੰਦੀ ਕੀਤੀ ਗਈ ਸੀ। ਜਗ੍ਹਾ ਜਗ੍ਹਾ ਦੇ ਉੱਪਰ ਚੈਕਿੰਗ ਕੀਤੀ ਗਈ ਸੀ, ਵਾਹੀਕਲਾਂ ਦੀ ਚੈਕਿੰਗ ਕੀਤੀ ਗਈ ਸੀਗੀ, ਆਮ ਲੋਕਾਂ ਦੀ ਚੈਕਿੰਗ ਕੀਤੀ ਗਈ ਸੀ ਤੇ ਪਹਿਚਾਣ ਨੂੰ ਲੈ ਕੇ ਵੀ ਹੈ ਜਿਹੜਾ ਜਾਂਚ ਕੀਤੀ ਗਈ ਸੀ। ਉੱਥੇ ਹੀ ਅੱਜ ਰੇਲਵੇ ਸਟੇਸ਼ਨ ਬਰਨਾਲਾ ਦੇ ਉੱਤੇ ਐਸਐਸਪੀ ਬਰਨਾਲਾ ਦੀ ਅਗਵਾਈ ਦੇ ਵਿੱਚ ਐਸਪੀ, ਡੀਐਸਪੀ ਅਤੇ ਐਸਐਚਓ ਸਹਿਬਾਨ ਦੇ ਵੱਲੋਂ ਹੈ ਜਿਹੜਾ ਆਉਣ ਜਾਣ ਵਾਲੇ ਪੈਸੇਂਜਰਾਂ ਦੀ ਚੈਕਿੰਗ ਕੀਤੀ ਗਈ ਹੈ ਅਤੇ ਪੂਰੇ ਸਟੇਸ਼ਨ ਦੇ ਉੱਪਰ ਡੌਗ ਸਕੁਐਡ ਟੀਮਾਂ ਅਤੇ ਐਂਟੀ ਸਬੋਟਾਜ ਟੀਮਾਂ ਦੇ ਵੱਲੋਂ ਹੈ ਜਿਹੜਾ ਜਾਂਚ ਕੀਤੀ ਗਈ ਹੈ ਕਿ ਜਿੱਥੇ ਵੱਡੀ ਗਿਣਤੀ ਵਿੱਚ ਪੁਲਿਸ ਕਰਮਚਾਰੀ ਮੌਜੂਦ ਸੀਗੇ ਤੇ ਉਹਨਾਂ ਦੇ ਵੱਲੋਂ ਜਾਂਚ ਕਰਕੇ ਹੈ ਜਿਹੜਾ ਸੁਰੱਖਿਆ ਵਿਵਸਥਾ ਦੇ ਉੱਤੇ ਅੱਜ ਮੋਹਰ ਲਗਾਈ ਗਈ ਹੈ। ਉਹਨਾਂ ਨੇ ਕਿਹਾ ਕਿ ਪੂਰੀ ਤਰ੍ਹਾਂ ਦੇ ਨਾਲ ਜਿਹੜੀਆਂ ਟੀਮਾਂ ਨੇ ਸੁਰੱਖਿਆ ਵਿਵਸਥਾ ਨੂੰ ਲੈ ਕੇ, ਸ਼ਹਿਰ ਦੀ ਸੁਰੱਖਿਆ ਨੂੰ ਲੈ ਕੇ ਤੈਨਾਤ ਨੇ ਤੇ ਜਿਹੜੀ ਦਿੱਲੀ ਘਟਨਾ ਹੋਈ ਹੈ, ਉਸ ਤੋਂ ਬਾਅਦ ਪੂਰਾ ਪੰਜਾਬ ਹੈ ਜਿਹੜਾ ਹਾਈ ਅਲਰਟ ਦੇ ਉੱਤੇ ਹੈ। ਤੇ ਆਓ ਆਪਾਂ ਅਧਿਕਾਰੀਆਂ ਦੇ ਨਾਲ ਵੀ ਗੱਲਬਾਤ ਕਰਦੇ ਕਿ ਇਸ ਚੈਕਿੰਗ ਦਾ ਕੀ ਵਿਸ਼ਾ ਹੈਗਾ ਤੇ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਨੇ ਜਿਹੜੇ ਉਹ ਕੀਤੇ ਗਏ ਨੇ। ਸਟੇਸ਼ਨ ਦੇ ਉੱਪਰ ਜਿਹੜੀ ਚੈਕਿੰਗ ਕੀਤੀ ਗਈ ਐਂਟੀ ਡੌਗ ਸਕੁਐਡ ਦੀ ਟੀਮਾਂ ਦੇ ਨਾਲ, ਕੀ ਪਰਪਸ ਹੈ ਇਹਦਾ, ਕਿਉਂ ਕੀਤੀ ਗਈ ਹੈ?
ਅੱਜ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਜੋ ਰੇਲਵੇ ਸਟੇਸ਼ਨਾਂ ਦੇ ਉੱਤੇ ਕੋਰਡਨ ਐਂਡ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ, ਅੱਜ ਇੱਥੇ ਵੀ ਅਸੀਂ ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਬਰਨਾਲਾ ਦੇ ਰੇਲਵੇ ਸਟੇਸ਼ਨ ਦੇ ਉੱਤੇ ਕੋਰਡਨ ਐਂਡ ਸਰਚ ਆਪਰੇਸ਼ਨ ਕੀਤਾ, ਜਿਹਦੇ ਵਿੱਚ ਅਸੀਂ ਸਾਰੇ ਹੀ ਯਾਤਰੀਆਂ ਦੀ, ਜਿਹੜੇ ਇੱਥੇ ਆ ਰਹੇ ਨੇ ਜਾਂ ਜਿਹੜੇ ਹੁਣ ਟ੍ਰੇਨ ਨਾਲ ਬੋਰਡ ਕਰਨਗੇ, ਉਹਨਾਂ ਦੀ ਚੈਕਿੰਗ ਕੀਤੀ ਹੈ। ਨਾਲ ਅਸੀਂ ਐਂਟੀ ਸੈਬੋਟਾਜ ਟੀਮ ਲੈ ਕੇ ਸੁਰੱਖਿਆ ਦੇ ਪੱਖ ਤੋਂ ਸਾਰੇ ਹੀ ਰੇਲਵੇ ਸਟੇਸ਼ਨ ਦੀ, ਇੱਥੇ ਕੋਈ ਸ਼ੱਕੀ ਵਸਤੂ ਵਗੈਰਾ ਨਾ ਹੋਵੇ, ਇਸ ਪੱਖ ਤੋਂ ਜਿਹੜੀ ਹੈ ਚੈਕਿੰਗ ਕੀਤੀ ਹੈ, ਤਾਂ ਜੋ ਪਬਲਿਕ ਦੇ ਵਿੱਚ ਸੁਰੱਖਿਆ ਦੀ ਭਾਵਨਾ ਬਰਕਰਾਰ ਰਹਿ ਸਕੇ ਅਤੇ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਟਾਲਿਆ ਜਾ ਸਕੇ।
ਸਰ, ਜਿਸ ਤਰ੍ਹਾਂ ਦਿੱਲੀ ਘਟਨਾ ਹੋਈ, ਉਸ ਨੂੰ ਲੈ ਕੇ ਪ- ਬਰਨਾਲਾ ਦੇ ਵਿੱਚ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਨੇ ਤੇ ਲੋਕਾਂ ਨੂੰ ਸੁਰੱਖਿਆ ਦਾ ਭਰੋਸਾ ਦਿਵਾਇਆ ਜਾਵੇ ਤਾਂ ਕਿਸ ਤਰ੍ਹਾਂ ਦੇ ਸੁਰੱਖਿਆ ਪ੍ਰਬੰਧ ਨੇ?
ਬਿਲਕੁਲ, ਬੜੇ ਹੀ ਪੁਖਤਾ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਜਿਹਦੇ ਵਿੱਚ ਸਾਡੀ ਨਾਕਾਬੰਦੀ ਵੀ ਹੋਈ ਆ, ਕੱਲ੍ਹ ਵੀ ਕੀਤੀ ਸੀ, ਲਗਾਤਾਰ ਸਾਡੀ ਨਾਕਾਬੰਦੀ ਚੱਲ ਰਹੀ ਹੈ, ਪੈਟਰੋਲਿੰਗ ਪਾਰਟੀਆਂ ਲਗਾਈਆਂ ਗਈਆਂ ਨੇ, ਗਸ਼ਤ ਕੀਤੀ ਜਾ ਰਹੀ ਹੈ ਅਤੇ ਵੱਖ-ਵੱਖ ਜਿਹੜੀਆਂ ਇੰਪੋਰਟੈਂਟ ਥਾਵਾਂ ਨੇ ਉਹਨਾਂ ਦੀ ਚੈਕਿੰਗ ਵੀ ਕੀਤੀ ਜਾ ਰਹੀ ਹੈ।
ਸਰ, ਇਸ ਦੌਰਾਨ ਜ਼ਿਆਦਾਤਰ ਕੀ ਹੁੰਦਾ ਕਿ ਇਸ ਤਰ੍ਹਾਂ ਦੌਰਾਨ ਕਈ ਵਾਰ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲਾਈਆਂ ਜਾਂਦੀਆਂ ਨੇ ਜਾਂ ਕੋਈ ਮੈਸੇਜ ਆ ਜਾਂਦਾ, ਲੋਕ ਅੱਗੇ ਵਾਇਰਲ ਕਰ ਦਿੰਦੇ ਆ, ਉਹਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਪਬਲਿਕ ਨੂੰ ਅਸੀਂ ਇਹੀ ਰਿਕੁਐਸਟ ਕਰਾਂਗੇ ਕਿ ਕਿਸੇ ਵੀ ਅਫਵਾਹ ਨੂੰ ਬਿਨਾਂ ਵੈਰੀਫਾਈ ਕੀਤੇ ਉਹਨੂੰ ਫਾਰਵਰਡ ਜਾਂ ਸ਼ੇਅਰ ਨਾ ਕੀਤਾ ਜਾਵੇ। ਸਿਰਫ ਜੋ ਸਰਕਾਰ ਦੀਆਂ ਮਨਜ਼ੂਰਸ਼ੁਦਾ ਜਿਹੜੀਆਂ ਨਿਊਜ਼ ਪੋਰਟਲਸ ਨੇ ਜਾਂ ਵੈਬਸਾਈਟਸ ਨੇ ਜਾਂ ਕਿਸੇ ਸਰਕਾਰੀ ਅਦਾਰੇ ਦੀ ਜੋ ਐਕਚੁਅਲ ਨਿਊਜ਼ ਹੁੰਦੀ ਹੈ, ਉਹਦੇ 'ਤੇ ਯਕੀਨ ਕੀਤਾ ਜਾਵੇ।